ਆਪਣਾ ਨਾਮ ਤੇ ਸਰ ਵੈਲਫੇਅਰ ਦਾ ਨਾਮ।
ਮੈਂ ਸਰ ਕੇਸ਼ਵ ਵਰਮਾ, ਲੁਧਿਆਣੇ ਤੋਂ ਹਾਂ ਜੀ, ਤੇ ਮੈਨੂੰ ਪਾਰਟੀ ਨੇ ਚੇਅਰਮੈਨ ਦਾ ਮਾਣ ਬਖਸ਼ਿਆ। ਮੈਂ ਬਹੁਤ ਬਹੁਤ ਧੰਨਵਾਦ ਹਾਂ ਸ੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਮਨੀਸ਼ ਸਿਸੋਦੀਆ ਜੀ ਦਾ, ਸਰਦਾਰ ਭਗਵੰਤ ਮਾਨ ਭਗਵੰਤ ਸਿੰਘ ਮਾਨ ਜੀ ਦਾ ਔਰ ਸਾਡੇ ਅਰੋੜਾ ਜੀ ਜਿਹੜੇ ਚੇਅਰਮੈਨ ਆਪਣੇ ਪ੍ਰਧਾਨ ਹੈਗੇ ਪੰਜਾਬ ਦੇ।
ਅਹ ਤੁਸੀਂ ਅੱਜ ਮੀਟਿੰਗ ਵੀ ਕੀਤੀ ਹੈ ਆਗੂਆਂ ਦੇ ਨਾਲ, ਕੀ ਗੱਲਬਾਤ ਹੋਈ ਹੈ, ਉਸ ਬਾਰੇ ਵੀ ਜਾਣੋ।
ਉੱਥੇ ਸਾਨੂੰ ਇੰਸਟਰਕਸ਼ਨਾਂ ਮਿਲੀਆਂ ਜੀ, ਸਿਸੋਦੀਆ ਸਾਹਿਬ ਨੇ ਦਿੱਤੀਆਂ ਨੇ ਕਿ ਆਪਣੇ ਘਰ ਘਰ ਜਾ ਕੇ, ਘਰ ਘਰ ਕੀ, ਮੁਹੱਲੇ 'ਚ ਵੀ ਜਾ ਕੇ ਜਿਹੜੀ ਦੁਕਾਨ ਹੈਗੀ ਆ ਨਾ, ਉਹਨੂੰ ਵੀ ਨਾਲ ਜੋੜੋ। ਜਿੰਨਾ ਸੁਨਿਆਰਾ ਬਰਾਦਰੀ ਸਾਡੀ ਹੈਗੀ ਹੈ, ਉਹਨਾਂ ਨੂੰ ਨਾਲ ਜੋੜਨਾ। ਹਰ ਇਲਾਕੇ ਦੇ ਵਿੱਚ, ਹਰ ਡਿਸਟ੍ਰਿਕਟ ਦੇ ਵਿੱਚ ਪ੍ਰਧਾਨ ਬਣਾਵਾਂਗੇ ਔਰ ਹਲਕਾ ਹਰ ਹਲਕੇ ਦੇ ਵਿੱਚ ਹਲਕਾ ਪ੍ਰਧਾਨ ਬਣਾਵਾਂਗੇ ਔਰ ਬਾਕੀ ਜਨਤਾ ਨੂੰ ਜੋੜਾਂਗੇ।
ਅੱਜ ਤੁਸੀਂ ਕੁਰਾਲੀ ਪਹੁੰਚੇ ਹੋ, ਅੰਮ੍ਰਿਤ ਵਰਮਾ ਜੀ ਵੱਡੇ ਆਗੂ ਨੇ ਤੇ ਹੈਪੀ ਵਰਮਾ ਜੀ, ਅਹ ਹੇਮਰਾਜ ਵਰਮਾ ਜੀ ਵੱਡੇ ਆਗੂ ਹੈ, ਤੇ ਕੀ ਗੱਲਬਾਤ ਹੋਈ ਹੈ, ਅਹ ਕਾਰਨ ਦੱਸੋ ਕੁਰਾਲੀ ਪਹੁੰਚਣ ਦਾ।
ਅੱਜ ਅਸੀਂ ਹੇਮਰਾਜ ਨਾਲ ਬੈਠੇ ਹਾਂ, ਅਮਰਪਾਲ ਵਰਮਾ ਜੀ ਨਾਲ ਹੀ ਬੈਠੇ ਹਾਂ ਤੇ ਇਹਨਾਂ ਨਾਲ ਇਹੋ ਸ- ਸਵਰਨਕਾਰ ਵੈਲਫੇਅਰ ਬੋਰਡ ਦੇ ਬਾਰੇ ਸਲਾਹ ਕੀਤੀ ਹੈ ਕਿ ਅਸੀਂ ਕਿਤਨਾ ਅੱਗੇ ਜਾ ਕੇ ਕਿਸ ਤਰ੍ਹਾਂ ਇਹਨੂੰ ਵਧਾਉਣਾ ਸੁਨਿਆਰਾ ਬਰਾਦਰੀ ਨੂੰ ਤੇ ਇਹਨੂੰ ਅੱਗੇ ਲੈ ਜਾਵਾਂਗੇ ਔਰ ਬੰਦੇ ਜੋੜਾਂਗੇ ਸਰ।
ਸਰ, ਔਕੜਾਂ ਕੀ ਹੈ ਬਰਾਦਰੀ ਦੀਆਂ, ਮੇਨ ਔਕੜਾਂ ਬਾਰੇ?
ਔਕੜਾਂ 'ਚ ਜੀ ਦੋ ਤਿੰਨ ਔਕੜਾਂ ਹੀ ਹੈ। ਇੱਕ ਤੇ ਜਿਹੜਾ ਮਤਲਬ ਕਿ ਪੁਲਿਸ ਆਉਂਦੀ ਹੈ, ਕੋਈ ਮਾਲ ਵੇਚ ਜਾਂਦਾ, ਜਿੱਦਾਂ ਚੋਰ ਆਉਂਦਾ, ਉਹ ਚੋਰ ਬਣ ਕੇ ਥੋੜ੍ਹੀ ਆਉਂਦਾ, ਆਉਂਦਾ ਤੇ ਫੈਮਿਲੀ ਬਣ ਕੇ ਹੈ, ਨਾਲ ਫੈਮਿਲੀ ਲੈ ਕੇ ਆਉਂਦਾ। ਤੇ ਉਹ ਜਿਹੜੀ ਚਾਰ ਸੌ ਸਤਾਰਾਂ ਲਾਈ ਹੈ, ਉਹ ਚਾਰ ਸੌ ਗਿਆਰਾਂ ਸੌਰੀ, ਅੱਜ ਉਹ ਬੀ ਐਨ ਤਿੰਨ ਸੌ ਸਤਾਰਾਂ ਹੋ ਗਈ ਹੈ, ਬਦਲ- ਬਦਲਤਾ ਉਹਦਾ। ਤੇ ਇੱਕ ਤੇ ਉਹ ਔਕੜ ਬਹੁਤ ਵੱਡੀ ਹੈ ਸੁਨਿਆਰਿਆਂ ਬਰਾਦਰੀ। ਇੱਕ ਔਕੜ ਬਹੁਤ ਵੱਡੀ ਹੈ ਜਿਹੜੀ ਬਕਸਾ ਲੈ ਕੇ ਜਾਂਦੇ ਅੰਮ੍ਰਿਤਸਰ ਤੋਂ, ਉਹਨਾਂ ਨੂੰ ਬੜੀ ਔਕੜ ਆ, ਪੁਲਿਸ ਬਹੁਤ ਤੰਗ ਕਰਦੀ, ਉਹਨਾਂ ਦੀ ਤਲਾਸ਼ੀਆਂ ਲੈਂਦੀ ਹੈ। ਉਹਨਾਂ ਤੇ ਵੀ ਆਪਾਂ ਗੌਰ ਕਰਾਂਗੇ ਤੇ ਜਾ ਕੇ ਕਮਿਸ਼ਨਰ ਸਾਹਿਬ ਨੂੰ ਮਿਲਾਂਗੇ।
ਤੁਸੀਂ ਅੱਜ ਮਨੀਸ਼ ਸਿਸੋਦੀਆ ਸਾਹਿਬ ਨਾਲ ਵੀ ਗੱਲ ਕਰਕੇ ਆਏ ਹੋ ਤੇ ਕੀ ਉਹਨਾਂ ਨੇ ਆ ਕਿੱਸੇ ਸਾਂਝੇ ਕੀਤੇ?
ਉਹਨਾਂ ਨੇ ਸਾਨੂੰ ਇੰਸਟਰਕਸ਼ਨ ਦਿੱਤੀਆਂ ਜੀ, ਉਹਨਾਂ ਤੇ ਸਾਨੂੰ ਇਹ- ਹਾਲੇ ਸਟਾਰਟ ਕੀਤਾ ਹੈ। ਜਿਹੜੀ ਉਹਨਾਂ ਸਾਨੂੰ ਇੰਸਟਰਕਸ਼ਨ ਦਿੱਤੀਆਂ ਨੇ, ਅਸੀਂ ਉਹਨਾਂ ਦੇ ਉੱਤੇ ਕੰਮ ਕਰਾਂਗੇ।
ਅਹ ਔਕੜਾਂ ਨੂੰ ਹੱਲ ਕਰਨ ਦੇ ਲਈ ਕੀ ਯਤਨ ਕਰੋਗੇ ਜੀ?
ਮੈਂ ਦੱਸਿਆ ਹੀ ਤੁਹਾਨੂੰ ਕਿ ਅਸੀਂ ਕਮਿਸ਼ਨਰ ਸਾਹਿਬ ਨੂੰ ਮਿਲਾਂਗੇ ਅੰਮ੍ਰਿਤਸਰ ਜਾ ਕੇ ਔਰ ਆਪਣੀ ਪਾਰਟੀ ਨੂੰ ਇੱਕ ਗੱਲ ਕਵਾਂਗੇ ਕਿ ਇਹਦੇ ਵਿੱਚ ਜਿਹੜੀ ਧਾ- ਧਾਰਾ ਹੈਗੀ ਆ ਬੀ ਐਨ ਤਿੰਨ ਸੌ ਸਤਾਰਾਂ, ਇਹਦੇ ਵਿੱਚ ਕੁਛ ਨਾ ਕੁਛ ਪੰਜਾਬ ਲੈਵਲ ਤੇ ਕੰਮ ਕੀਤਾ ਜਾਏ, ਕਿਉਂ ਹੈ ਤੇ ਇਹਦੇ ਸੈਂਟਰ ਦੀ ਹੈ ਜਿਹੜੀ ਧਾਰਾ ਲੱਗੀ ਹੈ, ਤੋੜਨੀ ਸੈਂਟਰ ਨੇ ਹੈ, ਲੇਕਿਨ ਟੁੱਟਣੀ ਮੁਸ਼ਕਲ ਹੈ। ਲੇਕਿਨ ਫਿਰ ਵੀ ਅਸੀਂ ਆਪਣੇ ਪੰਜਾਬ ਦੇ ਬਾਰੇ ਸੀ ਐਮ ਸਾਹਿਬ ਨੂੰ ਮਿਲਾਂਗੇ, ਉਹਦੇ ਬਾਰੇ ਹੱਲ ਕੱਢਾਂਗੇ।
ਕਈ ਵਾਰ ਭਾਈਚਾਰੇ ਦੇ ਕੁਝ ਲੋਕ ਆ ਜਿਹੜੇ ਉਹ ਐਂਟੀ ਵੀ ਹੋ ਜਾਂਦੇ ਆ ਕਿ ਮੈਨੂੰ ਉਹ ਤਾਂ ਨਹੀਂ ਲਗਾਇਆ ਜਾਂ ਤੁਹਾਨੂੰ ਲਗਾ ਤਿਆ, ਉਹਨਾਂ ਨੂੰ ਨਾਲ ਲੈ ਕੇ ਕਿਸ ਤਰ੍ਹਾਂ ਚੱਲੋਗੇ?
ਭਾਈ ਸਾਹਿਬ, ਇੱਕ ਵਾਰੀ ਜਾਵਾਂਗੇ ਉਹਦੇ ਕੋਲ ਅਸੀਂ। ਆਪਾਂ ਕੋਈ ਘਮੰਡ ਥੋੜ੍ਹੀ ਹੈਗਾ ਸਾਨੂੰ, ਕਿਸੇ ਤਰ੍ਹਾਂ ਦਾ ਘਮੰਡ ਨਹੀਂ ਆ। ਜਿੰਨੇ ਵੀ ਸੱਜਣ ਸਾਡੇ ਨਾਲ ਜੁੜਨਗੇ ਵਧੀਆ ਔਰ ਵੱਧ ਤੋਂ ਵੱਧ ਜੁੜਨਗੇ ਤੇ ਆਪਾਂ ਜੋੜਨ ਦੀ ਕੋਸ਼ਿਸ਼ ਕਰਾਂਗੇ, ਉਹਨਾਂ ਕੋਲ ਜਾਵਾਂਗੇ, ਮਨਾਵਾਂਗੇ ਉਹਨਾਂ ਨੂੰ।
ਸਰ, ਕੀ ਕਹਿਣਾ ਚਾਹੁੰਦੇ ਹੋ, ਅੱਜ ਚੇਅਰਮੈਨ ਸਾਹਿਬ ਤੁਹਾਡੇ ਕੋਲ ਆਏ ਸੀ?
ਪਹਿਲਾਂ ਤਾਂ ਅਰੁਣ ਜੀ, ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ ਮੇਰੇ ਬੜੇ ਵੀਰ ਵਰਮਾ ਜੀ ਨੂੰ ਜੋ ਸਵਰਨਕਾਰ ਭਲਾਈ ਬੋਰਡ ਪੰਜਾਬ ਦਾ ਨਵਨਿਯੁਕਤ ਚੇਅਰਮੈਨ ਲਗਾਇਆ, ਮੈਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਮੈਂ ਇਹਨਾਂ ਕੋਲ ਆਸ ਕਰਦਾ ਕਿ ਜੋ ਸਾਡੇ ਸਵਰਨਕਾਰ ਸਮਾਜ ਦੀਆਂ ਜੋ ਔਕੜਾਂ ਹੈ ਔਰ ਜੋ ਦਿੱਕਤਾਂ ਆ ਰਹੀ ਹੈ, ਉਹਨਾਂ ਨੂੰ ਇਹ ਕਿਸੇ ਹੱਦ ਹੱਦ ਤੱਕ ਹੱਲ ਕਰਨ ਦੀ ਇਹ ਕੋਸ਼ਿਸ਼ ਕਰਨਗੇ। ਇਹੀ ਇਹਨਾਂ ਕੋਲੋਂ ਮੈਂ ਆਸ ਕਰਦਾ ਹਾਂ। ਔਰ ਕਦੇ ਵੀ ਇਹ ਦਿਨ ਦੇ ਵਿੱਚ, ਰਾਤ ਦੇ ਵਿੱਚ ਸਾਨੂੰ ਫੋਨ ਕਰਦੇ ਆ ਜਾਂ ਕਿਸੇ ਮੈਸੇਜ ਵੀ ਲਾਉਂਦੇ ਆ, ਤਾਂ ਵੀ ਇਹਨਾਂ ਦੇ ਨਾਲ ਮੋਢਾ ਨਾਲ ਮੋਢਾ ਲਾ ਕੇ ਖੜਾਂਗੇ। ਔਰ ਇਹੀ ਸਾਡੇ ਸਮਾਜ ਦਾ ਜੋ ਹੈਗਾ ਟੀਚਾ ਹੈ ਕਿ ਇੱਕ ਦੂਜੇ ਨੂੰ ਨਾਲ ਲੈ ਕੇ ਚੱਲਣਾ। ਇਹੀ ਅਸੀਂ ਇਹਨਾਂ ਦੇ ਨਾਲ ਬੈਠੇ ਡਿਸਕਸ ਕਰ ਰਹੇ ਸੀਗੇ ਔਰ ਅੱਗੇ ਨੂੰ ਵੀ ਇਹ ਤਾਂ ਹੁੰਦੀਆਂ ਰਹਿਣੀਆਂ। ਔਰ ਮੈਂ ਇਹਨਾਂ ਦਾ ਇੱਥੇ ਕੁਰਾਲੀ ਮੇਰੇ ਦਫ਼ਤਰ ਤੇ ਆਉਣ ਤੇ ਬਹੁਤ ਬਹੁਤ ਇਹਨਾਂ ਦਾ welcome ਕਰਦਾ ਔਰ ਇਹਨਾਂ ਦਾ ਧੰਨਵਾਦ।
ਵਰਮਾ ਜੀ, ਕੀ ਕਹਿਣਾ ਚਾਹੁੰਦੇ ਹੋ, ਚੇਅਰਮੈਨ ਸਾਹਿਬ ਆਏ ਨੇ ਅੱਜ ਕੁਰਾਲੀ, ਕੀ ਗੱਲਬਾਤ ਹੋਈ ਹੈ?
ਚੇਅਰਮੈਨ ਸਾਹਿਬ ਸਾਡੇ ਆਪਣੇ ਹੀ ਭਰਾ ਹੈ, ਮੇਰੇ ਤੋਂ ਸ਼ਾਇਦ ਵੱਡੇ ਆ ਥੋੜ੍ਹੇ ਜਿਹੇ। ਜੋ ਵੀ ਪ੍ਰੋਬਲਮ ਸਵਰਨਕਾਰ ਸਮਾਜ ਦੀ, ਪੰਜਾਬ ਦੀ ਆਲਰੇਡੀ ਇਸ ਸਰਕਾਰ ਕੋਲ ਪਹੁੰਚੀਆਂ, ਅਸੀਂ ਉਹਨਾਂ ਨੂੰ ਹੱਲ ਕਰਾਉਣ ਵਾਸਤੇ ਇਹਨਾਂ ਨੂੰ ਉਪਯੋਗ ਕਰਾਂਗੇ, ਇਹਨਾਂ ਨੂੰ ਅੱਗੇ ਲੈ ਕੇ ਜਾਵਾਂਗੇ। ਸਾਡੇ ਨਾਲ ਚੱਲੋ, ਸਾਡੀਆਂ ਜੋ ਰਿਟਨ ਲਿਖ ਕੇ ਦਿੱਤੀ ਦੀਆਂ ਪ੍ਰੋਬਲਮਾਂ ਉਹ ਸੋਲਵ ਕਰਾਓ।